ਮੈਨੂੰ ਕਿਸੇ ਸੱਜਣ ਨੇ ਕਿਹਾ ਸੀ, ਕਹਿੰਦੇ ਵੀ ਤੁਸੀਂ ਸੰਥਿਆ ਨਹੀਂ ਲਈ ਹੋਈ ਤੇ ਤੁਸੀਂ ਗੁਰਬਾਣੀ ਜਦੋਂ ਬੋਲਦੇ ਹੋ ਵੀ ਤੁਹਾਡੀ ਸ਼ੁੱਧ ਹੁੰਦੀ ਹੈ, ਆਪਾਂ ਪਹਿਲਾਂ ਹੀ ਮਾਫੀ ਮੰਗ ਲਈਏ ਕਿ ਆਪਾਂ ਭਾਈ ਸੰਥਿਆ ਸਮਝਣ ਦੀ ਤਾਂ ਲਈ ਹੈ, ਬੋਲਣ ਦੀ ਨਹੀਂ ਲਈ। ਸੋ ਜਿਹੜੀ ਉਹ ਉਹ ਜਿਹੜਾ ਮਤਲਬ ਧਰਮਖੰਡ ਹੈ ਜਿਹੜਾ, ਉਹਦੇ 'ਚ ਬਹੁਤ ਪਿਆਰ ਨਾਲ ਬਹੁਤ ਵਧੀਆ ਐਕਸਪਲੇਨ ਕਰਿਆ ਹੋਇਆ। ਲਗਭਗ ਉਹ ਅੱਜ ਕੱਲ੍ਹ ਦੀ ਜਿਹੜੀ ਜਿੱਥੇ ਸਾਈਕੋਲੋਜੀ ਪਹੁੰਚੀ ਹੈ, ਉਹ ਲਗਭਗ ਉਹਦੇ ਨੇੜੇ ਤੇੜੇ ਦੀ ਹੈ ਉਹ ਗੱਲ ਉਹਦੇ 'ਚ।
ਜੀ।
ਸੋ ਉਹਦੇ 'ਚ ਉਹ ਕਹਿੰਦੇ ਨੇ ਕਿ ਜੀ ਮਤਲਬ ਇਹ ਧਰਤੀ ਕੀ ਹੈ, ਮਤਲਬ ਧਰਮਸਾਲ ਕਿਹਾ ਇਹਨੂੰ ਉਹਦੇ ਵਿੱਚ ਉਹਨਾਂ ਨੇ। ਉਹ ਕਹਿੰਦੇ ਰਾਤੀ ਰੁੱਤੀ ਤਿਥੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀਆ ਜਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੇ ਸੋਹੈ ਪੰਚ ਪ੍ਰਵਾਨ, ਨਦਰੀ ਕਰਮੀ ਪਵੈ ਨਿਸ਼ਾਨ, ਕੱਚ ਪਕਾਈ ਉੱਥੇ ਪਾਏ, ਨਾਨਕ ਗਿਆ ਜਾਪੈ ਜਾਏ।
ਜਾਪੈ ਜਾਏ।
ਇਹ ਹੁਣ ਚੌਂਤੀਵੀਂ ਪੌੜੀ ਹੈ ਨਾ ਜਿਹੜੀ, ਉਹ 'ਚ ਉਹ ਲਗਭਗ ਸਾਰਾ ਕੁਛ ਐਕਸਪਲੇਨ ਉਹਨੇ ਇੱਦਾਂ ਕਰਤਾ ਕਿ ਪਹਿਲਾਂ ਤਾਂ ਰਾਤੀ ਰੁੱਤੀ ਤਿੱਥੀ ਵਾਰ ਤਾਂ ਸਮਾਂ ਹੈ, ਰਾਤਾਂ ਨੇ, ਰੁੱਤਾਂ ਬਦਲਦੀਆਂ ਨੇ, ਦਿਨ ਰਾਤ ਚੜ੍ਹਦੇ ਨੇ, ਇਹਦੇ 'ਚ ਮਤਲਬ ਪਵਨ ਪਾਣੀ ਅਗਨੀ ਪੰਜ ਤੱਤ ਨੇ, ਉਹਨਾਂ ਦੇ ਦਰਮਿਆਨ ਧਰਤੀ ਬਣਾਈ ਹੈ, ਇਸ ਵਿੱਚ ਥਾਪ ਰੱਖੀ ਧਰਤੀ ਧਰਮਸਾਲ। ਇੱਥੇ ਧਰਮ ਕਮਾਉਣ ਦੇ ਲਈ ਜਿਹੜਾ ਜੀਵ ਹੈ ਆਉਂਦਾ, ਉਹਨਾਂ ਦੇ ਅਕੋਰਡਿੰਗਲੀ ਆਪਣਾ ਜਿਹੜਾ ਜਨਮ ਹੈ ਮਨੁੱਖ ਦਾ, ਮਤਲਬ ਬਾਕੀ ਵੀ ਇਸ ਵਿੱਚ ਜੀਆ ਜਗਤ ਕੇ ਰੰਗ ਸਾਰਿਆਂ ਦੇ ਰੰਗ ਹੈਗੇ ਨੇ, ਕਰਮੀ ਕਰਮੀ ਹੋਏ ਵਿਚਾਰ, ਉਹਨਾਂ ਦਾ ਵੀ ਕਰਮ ਦੇ ਹਿਸਾਬ ਨਾਲ ਵਿਚਾਰ ਹੁੰਦਾ ਹੈ, ਪਰ ਇਹ ਇੱਕ ਗਰਾਊਂਡ ਹੈ ਜਿੱਥੇ ਇਹ ਚੀਜ਼ ਵਾਪਰਦੀ ਹੈ। ਉਹਦੇ 'ਚ ਮਨੁੱਖ ਹੈ ਜਿਹੜਾ, ਜਿੱਥੇ ਸੋਹੈ ਪੰਚ ਪ੍ਰਵਾਨ ਜਿਹੜਾ ਕਿਹਾ, ਮਨੁੱਖ ਦੇ ਕੋਲ ਪੰਜ ਸ਼ਕਤੀਆਂ ਜਾਂ ਪੰਜ ਬਿਰਤੀਆਂ ਹੈਗੀਆਂ ਨੇ, ਤੇ ਉਹਨਾਂ ਦੇ ਉੱਪਰ ਜਿਹੜੇ ਉਹ ਕਰਮ ਇੱਥੇ ਕਮਾਉਂਦੇ ਨੇ, ਨਦਰੀ ਕਰਮੀ ਪਵੇ ਨਿਸ਼ਾਨ, ਇੱਥੇ ਉਹਨਾਂ ਦਾ ਟੈਸਟ ਹੋ ਜਾਂਦਾ ਹੈ। ਪਰ ਮਤਲਬ ਕਮਾਲ ਇਹ ਹੈ ਵੀ ਉਹ ਜਿਹੜੀ ਹੁਣ ਅਸੀਂ ਜਿੱਥੇ ਪਹੁੰਚੇ ਹਾਂ ਸਾਈਕੋਲੋਜੀ ਜਾਂ ਉਹਦੇ ਵਿੱਚ ਇਹ ਹੈ ਕਿ ਸਾਡੀ ਜਿਹੜੀ ਬੋਡੀ ਹੈ ਇੱਕ ਦਿਨ 'ਚ ਨਹੀਂ ਬਣੀ, ਇਹ ਕੰਡੀਸ਼ਨਿੰਗ ਹੈ ਅਸਲ ਦੇ ਵਿੱਚ। ਕੌਂਸ਼ੀਅਸਨੈਸ ਦੀ ਜਦੋਂ ਕੰਡੀਸ਼ਨਿੰਗ ਹੁੰਦੀ ਚਲੀ ਜਾਂਦੀ ਹੈ, ਡਿਫਰੈਂਟ ਕਿਸਮ ਦੀ ਕੰਡੀਸ਼ਨਿੰਗ ਦੇ ਵਿੱਚੋਂ ਅਸੀਂ ਅੱਗੇ ਅੱਗੇ ਹੋਰ ਚੇਤਨ ਹੋ ਕੇ ਹੋਰ ਰੂਪ ਧਾਰਦੇ ਚਲੇ ਜਾਂਦੇ ਹਾਂ, ਜੇ ਇਹਨੂੰ ਸਾਇੰਟੀਫਿਕਲੀ ਐਕਸਪਲੇਨ ਕਰਨਾ ਹੋਵੇ। ਪਰ ਜਿਉਂ-ਜਿਉਂ ਅਸੀਂ ਪੂਰੀ ਕੌਂਸ਼ੀਅਸਨੈਸ ਗੇਨ ਕਰਦੇ ਹਾਂ, ਜਿਹਦੇ 'ਚ ਅਸੀਂ ਕਹਿੰਦੇ ਹਾਂ ਕਿ ਮੌਕਾ ਹੈ ਇਸ ਸਮੇਂ, ਮਤਲਬ ਜੇ ਤੁਸੀਂ ਯੂਨੀਵਰਸ ਦੇ ਅਕੋਰਡਿੰਗਲੀ, ਯੂਨੀਵਰਸਲ ਕੌਂਸ਼ੀਅਸਨੈਸ ਦੇ ਅਕੋਰਡਿੰਗਲੀ, ਤੁਸੀਂ ਮਤਲਬ ਕੁਦਰਤ ਦੇ ਅਕੋਰਡਿੰਗਲੀ ਜੇ ਠੀਕ ਕੰਮ ਕਰਦੇ ਜਾਂਦੇ ਹੋ, ਜਿਹੜਾ ਆਪਾਂ ਸਵੈ ਧਰਮ ਕਹਿ ਰਹੇ ਸੀ ਪਹਿਲਾਂ ਗੀਤਾ ਵਾਲਾ, ਜੇ ਤੁਸੀਂ ਠੀਕ ਕਰਮ ਕਰਦੇ ਚਲੇ ਜਾਂਦੇ ਹੋ ਤਾਂ ਤੁਹਾਡੀ ਚੇਤਨਾ ਵੱਧਦੀ ਚਲੀ ਜਾਂਦੀ ਹੈ। ਜਿਹੜੀ ਆਪਾਂ ਐਗਜ਼ਾਮਪਲ ਦਿੱਤੀ ਸੀ ਥਾਣੇਦਾਰ ਵਾਲੀ ਵੀ, ਉਹ ਇਹ ਕਿ ਜਦੋਂ ਅਸੀਂ ਚੇਤਨਾ ਦੇ ਅਕੋਰਡਿੰਗਲੀ ਕੰਮ ਨਹੀਂ ਕਰਦੇ, ਸਵੈ ਧਰਮ ਦੇ ਅਕੋਰਡਿੰਗਲੀ ਨਹੀਂ, ਤਾਂ ਗਿਲਟ ਆ ਜਾਂਦਾ ਸਾਡੇ 'ਚ, ਦੁਬਿਧਾ 'ਚ ਪੈ ਜਾਂਦਾ ਬੰਦਾ, ਉਹਨੂੰ ਢੱਕਣ ਲੱਗ ਜਾਂਦਾ।
ਹਾਂਜੀ।
ਆਪਾਂ ਅਕਾਲੀ politics ਦੇ ਇਹੀ ਕੁਛ ਹੋਰ ਹੈ ਅਸਲ ਦੇ ਵਿੱਚ। ਸੋ ਉਹ ਕਿਉਂਕਿ ਅਸੀਂ ਆਪਣੇ ਉਸ ਧਰਮ ਦੇ ਨਹੀਂ ਕਮਾਇਆ ਹੁੰਦਾ, ਉਸ ਧਰਮ ਦੇ ਅਕੋਰਡਿੰਗਲੀ ਕੰਮ ਨਹੀਂ ਕੀਤਾ ਹੁੰਦਾ।
ਬਿਲਕੁਲ।
ਇਹ ਧਰਮਸਾਲ ਹੈ, ਇੱਥੇ ਅਸੀਂ ਆਏ ਹਾਂ, ਇੱਥੇ ਕੱਚ ਪਕਾਈ ਇੱਥੇ ਪਾਏ, ਇੱਥੇ ਲਿਖਿਆ ਹੋਇਆ ਕੱਚਾ ਪੱਕਾ ਇੱਥੇ ਫਿਰ ਦੇਖਿਆ ਜਾਣਾ। ਇਹ ਤੋਂ ਅਗਲਾ ਚੇਤਨਾ ਦਾ ਸਟੈਪ ਤਾਂ ਆਊਗਾ ਕਿ ਜੇ ਤੁਸੀਂ ਭਾਈ ਇੱਥੇ ਮਤਲਬ ਆਪਣੇ ਉਹਦੇ ਅਕੋਰਡਿੰਗਲੀ ਕੰਮ ਕੀਤਾ ਹੈ, ਧਰਮ ਦੇ ਅਕੋਰਡਿੰਗਲੀ ਜੇ ਕੰਮ ਕੀਤਾ, ਜੇ ਧਰਮ ਤੋਂ ਉਰੇ ਪਰੇ ਕੀਤਾ ਤਾਂ ਫਿਰ ਉਹ ਇੱਥੇ ਆਇਡੈਂਟੀ ਕਾਰਡ ਤੁਹਾਡਾ ਉਹਨੇ ਦੇਖਣਾ ਤੇ ਤੁਹਾਨੂੰ ਪਿੱਛੇ ਹੀ ਮੋੜ ਦੇਣਾ। ਜਿਹੜਾ ਲਾਸਟ ਤੇ,
ਜਿਹੜਾ ਕਹਿੰਦੇ ਨਰਕ ਸਵਰਗ ਲੇਖਾ ਜੋਖਾ ਇੱਥੇ ਹੀ ਹੈ।
ਹਾਂ ਇਹੀ ਹੈ, ਇਹੀ ਹੈ, ਤੁਹਾਡੇ ਆਪਣੇ ਅੰਦਰ ਹੀ ਹੈ, ਹੋਰ ਕਿਤੇ ਹੈ ਹੀ ਨਹੀਂ। ਜਿਹੜਾ ਅੱਗੇ ਲਾਸਟ ਜਿਹੜੀਆਂ ਲਾਈਨਾਂ ਨੇ ਵੀ ਜਾਪੇ ਜਾਏ ਜਿਹੜਾ ਲਿਖਿਆ ਨਾ, ਨਾਨਕ ਗਿਆ ਜਾਪੇ ਜਾਏ, ਉਹ ਇਹ ਕਿ ਟੈਂਪਰੇਰੀ ਹੈ।
ਜੀ
ਜਿਹੜਾ ਸੀਗਾ ਉਹ ਚਲਿਆ ਗਿਆ, ਆਪਣੇ ਗੱਲ ਕਰਦੇ ਕਰਦੇ ਚਲਿਆ ਗਿਆ। ਜਿਹੜਾ ਹੁਣ ਪ੍ਰੈਜ਼ੈਂਟ ਮੋਮੈਂਟ ਹੈ ਉਹ ਜਾਪ ਰਿਹਾ ਤੇ ਜਾ ਰਿਹਾ ਵੈਸੇ। ਸੋ ਇਹ ਧਰਮਸਾਲ ਹੈ ਜਿਹੜੀ, ਇਹ ਪਰਮਾਨੈਂਟ ਅਬੋਰਡ ਨਹੀਂ ਹੈ, ਪਰਮਾਨੈਂਟ ਟਿਕਾਣਾ ਨਹੀਂ ਹੈ। ਇਹ ਤਾਂ ਤੁਸੀਂ ਕਰਮ ਕਮਾਉਣ ਇੱਥੇ ਆਏ ਹੋ, ਕਰਮ ਤੁਸੀਂ ਉਹਦੇ ਚੇਤਨਾ ਦੇ ਮੁਤਾਬਕ ਕਮਾਉਣਾ। ਜੇ ਤੁਸੀਂ ਵੱਧ ਚੇਤਨ ਹੋ ਗਏ, ਕੰਪਲੀਟ ਫੁੱਲੀ ਚੇਤਨ ਹੋ ਗਏ, ਫਿਰ ਉਹ ਆਉਂਦਾ ਹੀ ਹੈ ਕਿ ਭਈ ਪ੍ਰਾਪਤ ਮਾਨੁਖ ਦੇਹ ਹਰੀਆ, ਗੋਬਿੰਦ ਮਿਲਨ ਕੀ ਅਬ ਤੇਰੀ ਬਰੀਆ। ਗੋਬਿੰਦ ਵੀ ਤਾਂ ਕੌਂਸ਼ੀਅਸਨੈਸ ਹੈ, ਤੁਹਾਡੇ ਫੁੱਲੀ ਕੌਂਸ਼ੀਅਸ ਹੋਣ ਦਾ ਚਾਂਸ ਹੈਗਾ। ਇਹ ਇਸ ਕਰਕੇ ਇਹ ਧਰਮਸ਼ਾਲਾ ਹੈ ਜਿਹੜੀ ਬਹੁਤ ਇੰਪੋਰਟੈਂਟ ਹੈ। ਇਸੇ ਕਰਕੇ ਧਰਮ ਦੀ ਜ਼ਰੂਰਤ ਰਹਿਣੀ ਹੈ, ਚਾਹੇ ਕੋਈ ਆਰਟੀਫਿਸ਼ੀਅਲ ਇੰਟੈਲੀਜੈਂਸ ਕਰ ਲਵੇ, ਕੁਛ ਕਰ ਲਵੇ, ਜਿਹੜੀ ਚੇਤਨਾ ਦੇ ਅਕੋਰਡਿੰਗਲੀ ਜਿਉਣਾ ਮਨੁੱਖ ਨੇ ਜੀਵਨ, ਉਹਦੀ ਜ਼ਰੂਰਤ ਤਾਂ ਹਮੇਸ਼ਾ ਹੀ ਰਹੂਗੀ। ਪਰ ਜੇ ਅਸੀਂ ਅਚੇਤ ਤੌਰ 'ਤੇ ਰਹਿਣਾ, ਜਿੰਨਾ ਮਰਜ਼ੀ ਗੇੜੇ ਮਾਰੀ ਜਾਓ, ਕੋਈ ਹਰਜ ਨਹੀਂ ਹੈ ਉਹਦੇ 'ਚ। ਉੱਥੇ ਹੀ ਬੰਦੇ ਕੋਈ ਆਪਣੇ ਐਕਸਪੀਰੀਅੰਸ ਤੋਂ ਸਿੱਖ ਲੈਂਦਾ, ਆਪਾਂ ਦੇਖਿਆ ਨਾ, ਉਹ ਕਹਿੰਦੇ ਜੀ ਗਧਾ ਸਾਰੀ ਉਮਰ ਵਜਨ ਢੋਂਦਾ, ਬਾਂਦਰ ਹੈ ਜਿਹੜਾ ਥੋੜ੍ਹੀ ਜਿਹੀ ਗੱਲ ਤੋਂ ਸਿੱਖ ਲੈਂਦਾ।
ਹੂੰ
ਇੱਕ ਬੰਦਾ ਇੱਕ ਗਲਤੀ ਤੋਂ ਹੀ ਸਾਰੇ ਸਬਕ ਸਿੱਖ ਲੈਂਦਾ, ਇੱਕ ਬੰਦਾ ਵਾਰ-ਵਾਰ ਗਲਤੀ ਕਰਦਾ ਜਾਂ ਗਲਤੀ 'ਚ ਹੀ ਸਵਾਦ ਲੈਣ ਲੱਗ ਜਾਂਦਾ।
ਸਾਰੀ ਉਮਰ ਕਰਦਾ ਰਹਿੰਦਾ। ਹਾਂ
ਸੋ ਇਹ ਇਹ ਇੱਕ ਡਿਫਰੈਂਸ, ਬੇਸਿਕ ਡਿਫਰੈਂਸ ਇਹ ਹੈ ਕਿ ਸਾਡੀ ਜਿਹੜੀ ਯਾਤਰਾ ਹੈ ਉਹ ਚੇਤਨਾ ਦੀ ਯਾਤਰਾ ਹੈ। ਪਰ ਜਿੰਨੇ ਮਨੁੱਖ ਸਾਢੇ ਅੱਠ ਸੌ ਕਰੋੜ ਲਗਭਗ ਇੱਥੇ ਪੈਦਾ ਹੋਇਆ ਹੈ, ਉਹ ਬੇਸਿਕਲੀ ਆਪਣੇ ਆਪ ਨੂੰ ਤੇ ਬਾਕੀਆਂ ਨੂੰ ਤਾਰਨ ਹੀ ਆਇਆ ਹੈ, ਹੋਰ ਕੌਂਸ਼ੀਅਸ ਕਰਨ ਹੀ ਆਇਆ ਹੈ। ਮਨੁੱਖੀ ਜਨਮ ਦਾ ਹੋਰ ਮਕਸਦ ਕੋਈ ਨਹੀਂ ਹੈ। ਔਰ ਸਾਰੇ ਧਰਮ ਅਲਟੀਮੇਟ ਹੀ ਗੱਲ ਕਹਿੰਦੇ ਨੇ ਕਿ ਅਸੀਂ ਚੇਤਨ ਦਾ ਸਰੂਪ ਹੈਗੇ ਹਾਂ, ਅਸੀਂ ਹੋਰ ਚੇਤਨ ਹੋਣਾ ਤੇ ਹੋਰ ਚੇਤਨਾ ਫੈਲਾਉਣੀ ਹੈ, ਹੋਰ ਚੇਤਨਾ ਗੇਨ ਕਰਨੀ ਹੈ। ਜਦੋਂ ਫੁੱਲੀ ਚੇਤਨ ਹੋ ਗਏ, ਤੁਸੀਂ ਹੀ ਬ੍ਰਹਮ ਹੋ। ਫਿਰ ਫਿਰ ਕਿਤੇ ਹੋਰ ਜਾਣਾ ਜੂਣਾ ਨਹੀਂ ਹੈ। ਮਤਲਬ ਫਿਰ ਗੇੜੇ ਗੂੜੇ ਨਹੀਂ, ਜਿਹੜਾ ਕਹਿੰਦੇ ਨੇ ਨਾ ਵੀ ਲੇਖਾ ਕੋਈ ਨਾ ਪੁੱਛੀ, ਫਿਰ ਲੇਖਾ ਕਿਹਨੇ ਪੁੱਛਣਾ? ਵੀ ਤੁਸੀਂ ਤਾਂ ਪੁੱਛਣ ਵਾਲੇ ਹੋ ਆਪਣੇ ਆਪ ਨੂੰ, ਤੁਹਾਡੇ ਤਾਂ ਅੰਦਰ ਤਾਂ ਬੈਠੀ ਹੈ ਜ਼ਮੀਰ ਤੁਹਾਡੀ। ਜਦੋਂ ਚੁੱਪ ਕਰ ਜਾਂਦੀ ਹੈ, ਅਸੀਂ ਉਹਨੂੰ ਚੁੱਪ ਕਰਾ ਲੈਂਦੇ ਹਾਂ, ਫਿਰ ਅਸੀਂ ਕਈ ਰੂਪ ਧਾਰਦੇ ਹਾਂ। ਉਹਨੂੰ ਉਹਨਾਂ ਨੂੰ ਹੀ, ਉਹਨਾਂ ਰੂਪਾਂ ਨੂੰ ਹੀ ਅਸਲ ਦੇ ਵਿੱਚ ਜੋਨੀਆਂ ਕਿਹਾ ਗਿਆ। ਇੱਕੋ ਹੀ ਬੰਦੇ ਦੇ ਵਿੱਚ ਤੁਹਾਨੂੰ ਕਈ ਰੂਪ ਦਿਖ ਜਾਂਦੇ ਨੇ। ਤੁਸੀਂ ਤਾਂ ਦੇਖਿਆ ਆਪਣੇ ਸਾਰੇ ਜੀਵਨ 'ਚ, ਮੈਂ ਵੀ ਦੇਖਿਆ, ਉਸੇ ਬੰਦੇ ਦੇ ਵਿੱਚ ਕੋਬਰਾ ਵੀ ਬੈਠਾ ਹੁੰਦਾ ਹੈ, ਉਸੇ ਬੰਦੇ ਦੇ ਵਿੱਚ ਹੰਸ ਵੀ ਬੈਠਾ ਹੁੰਦਾ, ਉਹ 'ਚ ਵੀ ਕਾਗ ਵੀ ਬੈਠਾ ਬੋਲ ਰਿਹਾ ਹੁੰਦਾ ਹੈ।
ਜੀ।
ਮਤਲਬ ਵੱਖ-ਵੱਖ ਰੂਪ ਆਪਾਂ ਕਿੰਨੇ ਧਾਰਦੇ ਹਾਂ ਤੇ ਕਿੰਨੇ ਦੇਖਦੇ ਹਾਂ। ਜਦੋਂ ਇਹਨੂੰ ਕੌਂਸ਼ੀਅਸਲੀ ਕਰਨ ਲੱਗ ਜਾਂਦੇ ਹੋ, ਫਿਰ ਤੁਹਾਨੂੰ ਸਮਝ ਆ ਜਾਂਦੀ ਹੈ ਕਿ ਖੇਡੀ ਹੀ ਹੈ ਭਾਈ ਇਹ ਤਾਂ, ਇਹ ਤਾਂ ਜਾਪੇ ਜਾਏ ਹੀ ਹੈ ਕਿ ਕਿ ਗਿਆ ਤੇ ਜਾਪ ਰਿਹਾ ਤੇ ਜਾ ਰਿਹਾ ਬਸ। ਸੋ ਇਹ ਧਰਮ ਦੀ ਜਿਹੜੀ ਮੋਟੀ ਕਥਾ ਹੈ ਉਹ ਇੰਨੀ ਕੁ ਹੈ, ਪਰ ਬਹੁਤ ਗੁੰਝਲਾਂ ਨੇ।
ਇਹਨੂੰ ਸਮ ਅਪ ਕਰਨਾ ਹੋਵੇ ਹੁਣ ਤੁਸੀਂ ਬਰੀਫ 'ਚ ਇੱਕ ਮਿੰਟ ਦੇ ਵਿੱਚ ਇਹਨੂੰ ਸਮ ਅਪ ਕਰੋ, ਮੈਸੇਜ ਕੀ ਹੈ ਲੋਕਾਂ ਨੂੰ ਤੁਹਾਡਾ?
ਪਰ ਇਹ 'ਚੋਂ ਬਹੁਤ ਇੱਕ ਮਿੰਟ ਇੱਕ ਮਿੰਟ ਦੇ ਵਿੱਚ ਤਾਂ ਇੰਨੀ ਗੱਲ ਹੈ ਜੀ, ਧਰਮ ਹੈ ਜਿਹੜਾ ਚੇਤਨਾ ਦੀ ਯਾਤਰਾ ਹੈ। ਸਾਰੇ ਧਰਮ ਚੇਤਨਾ ਦਾ ਹੀ ਮਾਰਗ ਨੇ ਅਸਲ ਦੇ ਵਿੱਚ, ਹੋਰ ਵੱਧ ਚੇਤਨਾ ਅਕਵਾਇਰ ਕਰਨ ਦੇ ਲਈ। ਅਸੀਂ ਕਿਉਂਕਿ ਮਨੁੱਖ ਦੀ ਜਿਹੜੀ ਦਸ਼ਾ ਹੈ ਇਸ ਟਾਈਮ ਸਾਇੰਟੀਫਿਕਲੀ ਵੀ ਐਵੋਲੂਸ਼ਨਰੀ ਸਟੇਜ ਹੈ ਜਿਹੜੀ ਸਾਡੀ, ਅਸੀਂ ਪੂਰੇ ਚੇਤਨ ਨਹੀਂ ਹਾਂ। ਸਾਡਾ ਮਨ ਹੈ ਜਿਹੜਾ ਉਹ ਅਰਧ ਚੇਤਨ ਹੈ, ਉਹਦੇ ਵਿੱਚ ਅਸੀਂ ਭਟਕ ਰਹੇ ਹਾਂ ਅਸਲ 'ਚ ਉਸ ਤਰੀਕੇ ਦੇ ਨਾਲ। ਜਿਉਂ-ਜਿਉਂ ਚੇਤਨਾ ਜ਼ਿਆਦਾ ਆਊਗੀ, ਪਰ ਚੇਤਨਾ ਬਹੁਤ ਵਾਰੀ ਡਿਸਫੰਕਸ਼ਨ ਚੋਂ ਆਉਂਦੀ ਹੈ। ਜਿਹੜੀ ਅੱਜ ਕੱਲ੍ਹ ਦੀ ਟੈਕਨੋਲੋਜੀ, ਅੱਜ ਕੱਲ੍ਹ ਦਾ ਯੁੱਗ ਹੈ ਜਿਹੜਾ, ਅੱਜ ਕੱਲ੍ਹ ਦੇ ਬੱਚੇ ਨੇ ਜਿਹੜੇ, ਉਹਨਾਂ ਨੂੰ ਇਹਦੀ ਜ਼ਿਆਦਾ ਜ਼ਰੂਰਤ ਪਊਗੀ ਕਿ ਉਹ ਆਪਣੀ ਚੇਤਨਾ ਵੱਲ ਨੂੰ ਅੰਦਰ ਨੂੰ ਮੁੜਨ। ਬਾਹਰ ਜਿੰਨੀ ਜੇ ਅਸੀਂ ਜਾਵਾਂਗੇ, ਭੱਜ ਨੱਠ ਕਰਾਂਗੇ, ਉਹਦੇ ਨਾਲ ਅਸੀਂ ਉਹਦੇ ਵਿੱਚ ਹੋਰ ਡਿਸਫੰਕਸ਼ਨ ਕ੍ਰੀਏਟ ਹੋਊਗਾ, ਉਹ ਦੁੱਖ ਚੋਂ ਅਸੀਂ ਵਾਪਸ ਅੰਦਰ ਨੂੰ ਆਵਾਂਗੇ, ਅੰਦਰੋਂ ਚੇਤਨਾ ਹੋਰ ਜਾਗੂਗੀ। ਇਹੀ ਯਾਤਰਾ। ਉਹ ਤਾਂ ਅਸਲ ਦੇ ਵਿੱਚ ਇਹ ਹੈ ਕਿ ਜਿਹੜਾ ਗੁਰਬਾਣੀ ਦੇ ਵਿੱਚ ਹੀ ਆਉਂਦਾ ਜ਼ਿਕਰ, ਅਸਲ ਦੇ ਵਿੱਚ ਜਿਹੜਾ ਕਹਿ ਲਓ ਕਿ ਪਹਿਲੀਆਂ ਪੌੜੀਆਂ ਦੇ ਵਿੱਚ ਆਉਂਦਾ ਹੈ ਉਹ ਕਿ ਮਤ ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ। ਕਿ ਜਿਹੜਾ ਧਰਮ ਹੈ ਅਸਲ ਦੇ ਵਿੱਚ ਜਦੋਂ ਤੁਸੀਂ ਆਪਣੇ ਅੰਦਰ ਸਥਾਪਿਤ ਹੋ, ਉਹੀ ਤੁਹਾਡੇ ਅੰਦਰ ਮਤਲਬ ਉਹੀ ਦਇਆ ਦਾ ਪੂਤ ਹੈ। ਜਦੋਂ ਤੁਹਾਡੇ ਅੰਦਰ ਦਇਆ ਵਸਦੀ ਹੈ ਅਸਲ ਦੇ ਵਿੱਚ, ਤਾਂ ਤੁਹਾਡੇ ਅੰਦਰ ਧਰਮ ਵਸ ਰਿਹਾ ਹੁੰਦਾ। ਜਦੋਂ ਤੁਸੀਂ ਕੰਪੈਸ਼ਨੇਟ ਕੌਂਸ਼ੀਅਸਨੈਸ ਦੇ ਵਿੱਚ ਹੈਗੇ ਹੋ, ਉਹਨੇ ਹੀ ਸਾਰਾ ਸੰਤੋਖ ਥਾਪ ਰੱਖਿਆ ਸੂਤ। ਸਾਰਾ ਆਰਡਰ ਜਿਹੜਾ ਵਰਲਡ ਦੇ ਵਿੱਚ ਹੈ ਉਹਦੇ ਕਰਕੇ ਹੀ ਆਉਂਦਾ ਹੈ ਉਹ ਅਸਲ ਦੇ ਵਿੱਚ। ਸੋ ਜਦੋਂ ਬੰਦਾ ਖੁਦ ਚੇਤਨ ਹੈ ਤੇ ਚੇਤਨਾ ਦੇ ਵਿੱਚ ਵੱਧ ਹਿਊਮਨ, ਵੱਧ ਕੰਪੈਸ਼ਨੇਟ ਹੈ, ਤਾਂ ਹੀ ਉਹਦੇ ਲਾਈਫ ਦੇ ਵਿੱਚ ਆਰਡਰ ਆਊਗਾ, ਨਹੀਂ ਤਾਂ ਨਹੀਂ ਆਉਂਦਾ। ਉਹ ਦੂਜਿਆਂ ਲਈ ਵੀ ਡਿਸਆਰਡਰ ਕਰਦਾ, ਆਪਣੇ ਲਈ ਵੀ ਕਰਦਾ ਅਸਲ ਦੇ ਵਿੱਚ। ਸੋ ਧਰਮ ਦਾ ਮਕਸਦ ਸਿਰਫ ਇੰਨਾ ਹੀ ਹੈ, ਆਪਣੇ ਆਪ ਨੂੰ ਜਾਣਨਾ, ਆਪਣੇ ਆਪ ਦੇ ਵਿੱਚ ਅੰਦਰ ਜਿਹੜੀਆਂ ਹਿਊਮਨ ਵੈਲਿਊਜ਼, ਜਿਹੜੀਆਂ ਡਿਵਾਈਨ ਵੈਲਿਊਜ਼ ਜਾਂ ਸਪਿਰਚੁਅਲ ਵੈਲਿਊਜ਼ ਜਾਂ ਉਹਨੂੰ ਕੌਂਸ਼ੀਅਸਨੈਸ ਕਹਿ ਲਓ, ਉਹਨੂੰ ਹੀ ਜਗਾਉਣਾ ਹੈ, ਹੋਰ ਕੋਈ ਮਕਸਦ ਹੈ ਹੀ ਨਹੀਂ। ਜਦੋਂ ਤੁਸੀਂ ਇਸ ਰਸਤੇ ਤੁਰ ਪੈਂਦੇ ਹੋ ਤਾਂ ਸਾਰੀ ਸਾਰਾ ਗੁਰਬਾਣੀ ਤਾਂ ਭਰੀ ਪਈ ਹੈ ਇਸ ਗੱਲ ਦੇ ਨਾਲ। ਮਨਮੁਖਤਾ ਦਾ ਦੌਰ ਹੈ ਇਹ, ਸਾਰੇ ਲੋਕ ਮਨ ਦੇ ਪਿੱਛੇ ਲੱਗੇ ਹੋਏ ਨੇ, ਔਰ ਉਹਨੇ ਕਿਹਾ ਕਿ ਮੁੜ ਕੇ ਭਾਈ ਤੁਸੀਂ ਗੁਰਮੁਖਤਾ ਵੱਲ ਆਓ। ਗੁਰ ਦਾ ਮਤਲਬ ਗਿਆਨ ਹੀ ਹੈ, ਗੁਰ ਦਾ ਮਤਲਬ ਅਸਲ 'ਚ ਫਾਰਮੂਲਾ ਹੀ ਹੈ, ਮੰਤਰ ਹੀ ਹੈ। ਗੁਰ ਦਾ ਮਤਲਬ ਕੋਈ ਖਾਸ ਟਿਕਾਣਾ ਜਾਂ ਕੋਈ ਖਾਸ ਚੀਜ਼ ਨਹੀਂ ਹੈ ਆਪਣੇ ਆਪ ਦੇ ਵਿੱਚ, ਉਹ ਇੱਕ ਚੇਤਨਾ ਦਾ ਸਰੂਪ ਹੀ ਹੈ ਕਿ ਜਿਹੜੀ ਆਤਮ ਚੇਤਨਾ ਹੈ ਤੁਹਾਡੀ। ਔਰ ਅਸੀਂ ਪਹਿਲਾਂ ਕਹਿੰਦੇ ਵੀ ਰਹੇ ਹਾਂ ਕਿ ਆਪਣੇ ਆਪ ਨੂੰ ਪਛਾਣਨਾ ਹੈ, ਤੁਸੀਂ ਜੋਤ ਸਰੂਪ ਹੀ ਹੋ। ਜੋਤ ਦਾ ਮਤਲਬ ਕੌਂਸ਼ੀਅਸਨੈਸ ਸਰੂਪ ਹੀ ਹੋ। ਸੋ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।